ਡੈਡੀ ਜੀ, ਗੱਲ ਤੁਹਾਡੇ ਨਾਲ ਇਹ ਕਰਨੀ ਸੀਗੀ ਵੀ ਜਦੋਂ ਆਪਾਂ ਇੱਥੋਂ ਗਏ ਆ ਨਾ, ਤੇ ਮੈਂ ਤੇ ਜੋਤ ਨਾ ਆਪਣੇ ਪਿੰਡ ਗਏ ਹਾਂ ਉੱਥੇ।
ਹਾਂਜੀ, ਦੱਸੋ। ਅੱਛਾ।
ਉਹਨਾਂ ਨਾਲ ਗੱਲ ਹੋਈ ਸੀ ਮੇਰੀ, ਤੇ ਦਿਲਬਾਗ ਵੀਰ ਨੇ ਤੇ ਕੋਈ ਨਾ ਪੱਲਾ ਨਹੀਂ ਫੜਾਇਆ ਉਦੋਂ।
ਠੀਕ।
ਰੁਪਿੰਦਰ ਵੀਰ ਨੇ ਤੇ ਅਰਵਿੰਦਰ ਨੇ ਵਾਹਵਾ ਸਾਥ ਦਿੱਤਾ ਮੇਰਾ। ਪੈਸੇ ਪੂਸੇ ਵੀ ਉਹਨਾਂ ਦਿੱਤੇ, ਚਲੋ ਕਿਰਾਇਆ ਕਰੂਇਆ ਅਸੀਂ ਦਿੰਦੇ ਰਹੇ ਆ। ਥੋੜ੍ਹੇ ਬਹੁਤੇ ਪੈਸੇ ਉਹਨਾਂ ਦੇ ਮੈਂ ਮੋੜਤੇ ਆ, ਥੋੜ੍ਹੇ ਬਹੁਤੇ ਰਹਿ ਗਏ ਆ। ਤੇ ਹੁਣ ਇੱਕ ਦੋ ਦਿਨ ਪਹਿਲਾਂ ਉਹਨਾਂ ਸੱਦਿਆ ਸੀਗਾ ਸਾਨੂੰ।
ਅੱਛਾ।
ਤੇ ਮੈਨੂੰ ਕਹਿਣ ਡੇ ਸੀਗੇ ਵੀ ਅਸੀਂ ਚਲੋ ਤੁਹਾਡੀ ਪੈਲੀ ਵਰਤੀ ਆ ਤੇ ਹੋਰ ਵੀ ਤੇਰਾ ਹਿੱਸਾ ਵੀ ਅਸੀਂ ਰੱਖਿਆ ਵਾ, ਤੇ ਪੈਲੀ ਇਹ ਪੰਜ ਕਿੱਲੇ ਅਸੀਂ ਤੈਨੂੰ ਦੇਣੀ ਆ, ਤੇ ਨਾਲ ਉੱਥੇ ਘਰ ਵਾ ਇੱਕ, ਉਹ ਕਹਿਣ ਡੇ ਵੀ ਤੇਰੇ ਵਾਸਤੇ ਰੱਖਿਆ ਵਾ, ਆਪਾਂ ਲਿਆ ਵਾ।
ਹੂੰ ਹੂੰ।
ਤੇ ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਮੇਰੀ ਤੇ ਬੇਨਤੀ ਆ ਤੁਹਾਡੇ ਅੱਗੇ ਵੀ ਆਪਾਂ ਇੱਥੇ ਵੀ ਤੇ ਘਰ ਪਾਉਣਾ ਹੀ ਆ, ਤੇ ਤੁਸੀਂ ਮੇਰੇ ਨਾਲ ਹੀ ਚੱਲੋ ਤੇ ਆਪਾਂ ਉੱਥੇ ਰਹਿੰਦੇ ਆ।
ਜੋਬਨ, ਵੇਖ ਪੁੱਤ, ਅਸੀਂ ਤੇਰੇ ਨਾਲ ਉੱਥੇ ਕਿੱਦਾਂ ਜਾ ਸਕਦੇ ਆਂ? ਇੱਥੇ ਘਰ ਹੈਗਾ ਵਾ, ਨਾਲੇ ਪਿੰਡ ਦੇ ਲੋਕ ਸ਼ਰੀਕਾ ਬਰਾਦਰੀ ਸਾਨੂੰ ਕੀ ਆਖੂਗਾ ਵੀ ਕਿੱਧਰ ਨੂੰ ਤੁਰ ਪਏ ਆਏ ਹੁਣ।
ਉਹ ਨਾਲੇ ਵੇਖ ਪੁੱਤ, ਇੱਥੇ ਹੁਣ ਜ਼ਮੀਨ ਨਾਲ ਲਗਾਓ ਬੜਾ ਵਾ, ਤੈਨੂੰ ਇਹ ਗੱਲ ਦਾ ਪਤਾ ਵਾ, ਤੇ ਬਾਕੀ ਸਾਰਾ ਸ਼ਰੀਕਾ ਬਰਾਦਰੀ ਤਾਂ ਹੈਗਾ ਇੱਥੇ, ਤੇ ਉੱਥੇ ਜਾ ਕੇ ਕਿੱਦਾਂ ਰਵਾਂਗੇ ਤੇਰੇ ਕੋਲ?
ਤੇ ਜੇ ਤੁਸੀਂ ਦੋਵੇਂ ਜਾਣੇ ਸਾਡੇ ਕੋਲ ਇੱਥੇ ਰਹੀ ਜਾਓ ਤੇ ਚੱਲ ਕੋਈ ਨਹੀਂ, ਜੇ ਤੇਰੇ ਭਰਾਵਾਂ ਨੇ ਤੈਨੂੰ ਜ਼ਮੀਨ ਦਿੱਤੀ ਆ ਤੇ ਬੜਾ ਵਧੀਆ ਕੰਮ ਉਹਨਾਂ ਕੀਤਾ। ਕੋਈ ਗੱਲ ਨਹੀਂ, ਉਹਨਾਂ ਨੂੰ ਠੇਕੇ ਤੇ ਦੇ ਦੇ, ਛੇ ਮਹੀਨੇ ਜਾ ਕੇ ਆਪਣਾ ਠੇਕਾ ਲੈਣ ਦਾ।
ਤੇ ਬਾਕੀ ਗੱਲ ਉਹ ਘਰ ਦੀ ਆ, ਤੇ ਘਰ ਪੁੱਤ ਇੱਥੇ ਬਣਾ ਲੈਂਦੇ ਆ।
ਡੈਡੀ ਜੀ, ਮੈਂ ਤੁਹਾਡੀ ਗੱਲ ਸਮਝਣਾ ਵਾ, ਮੇਰੀ ਵੀ ਸਾਰੀ ਉਮਰ ਇੱਥੇ ਹੀ ਲੰਘੀ ਆ, ਜੀ ਤੇ ਮੇਰਾ ਵੀ ਨਹੀਂ ਕਰਦਾ ਵੀ ਇੱਥੋਂ ਛੱਡ ਕੇ ਜਾਣ ਨੂੰ ਸਭ ਕੁਝ। ਪਰ ਗੱਲ ਇਹ ਆ ਵੀ ਹੁਣ ਇੱਥੇ ਖਰਚਾ ਵੱਖਰਾ ਕਰਾਂਗੇ, ਉੱਥੇ ਖਰਚਾ ਵੱਖਰਾ ਕਰਾਂਗੇ, ਕੋਈ ਫਾਇਦਾ ਹੈ ਨਹੀਂ ਆ। ਪੈਲੀ ਤਾਂ ਅਸੀਂ ਠੇਕੇ ਦੇ ਹੀ ਲੈਣੀ ਆ, ਪਰ ਘਰ ਪਾਉਂਦੇ ਪਾਉਂਦੇ ਵੀ ਸਾਨੂੰ ਇੱਕ ਤੇ ਟਾਈਮ ਬੜਾ ਲੱਗ ਜਾਣਾ, ਦੂਜੀ ਗੱਲ ਇਹ ਵੀ ਪੈਸੇ ਸਾਡੇ ਘੱਟੋ ਘੱਟ ਦਸ ਪੰਦਰਾਂ ਲੱਖ ਲੱਗ ਜਾਣਾ ਵਾ, ਤੇ ਕੋਈ ਫਾਇਦਾ ਹੈ ਨਹੀਂ। ਤੇ ਜੇ ਇਹੋ ਹੀ ਇਹਦੀ ਬਜਾਏ ਆਪਾਂ ਤੁਸੀਂ ਸਾਡੇ ਨਾਲ ਚੱਲੋ ਤੇ ਕਿਉਂ ਜੋਤ?
ਹਾਂਜੀ, ਮੈਂ ਤੇ ਕਹਿਣ ਡਈ ਅੰਮੀ ਜੀ, ਤੁਸੀਂ ਸਾਡੇ ਨਾਲ ਹੀ ਚੱਲੋ। ਜੇ ਇੱਥੇ ਰਹੋਗੇ ਫਿਰ ਸਾਡਾ ਵੀ ਧਿਆਨ ਰਹਿਣਾ ਵਾ ਵੀ ਮੰਮੀ ਹੁਣੀ ਕਿੱਦਾਂ ਕੰਮ ਕਰਦੇ ਹੋਣੇ ਆ, ਡੈਡ ਜੀ ਠੀਕ ਹੋਣੇ ਆ ਜਾਂ ਨਹੀਂ ਹੋਣੇ। ਨਾਲ ਜਾਓਗੇ, ਇੱਕ ਤੇ ਸਾਡੀ ਫਿਕਰ ਮੁੱਕ ਜਾਣੀ ਆ, ਨਾਲੇ ਰੁਪਿੰਦਰ ਦੀਦੀ ਦੀ ਫਿਕਰ ਮੁੱਕ ਜੂਗੀ। ਉਹ ਵਿਚਾਰੇ ਇੰਨੀ ਫਿਕਰ ਕਰਦੇ ਆ ਨਾ, ਪੁੱਛੋ ਹੀ ਕੁਝ ਨਾ।
ਵੇਖ ਜੋਬਨ, ਮੈਂ ਤੇ ਇਹ ਚਾਹੁੰਦੀ ਸੀ ਵੀ ਪੁੱਤ ਤੂੰ ਇੱਥੇ ਆ ਜਾਂਦਾ। ਹੁਣ ਇੱਥੇ ਡੈਡੀ ਤੇਰੇ ਬਾਹਰ ਜਾਂਦੇ ਆ, ਸੌ ਜੀ ਨੂੰ ਮਿਲਦੇ ਆ, ਮਨ ਹੋਰ ਹੋਰ ਹੋ ਜਾਂਦਾ ਵਾ। ਉੱਥੇ ਸਾਰੇ ਨਵੇਂ ਜੀ ਆ, ਕਿਹਦੇ ਲਾਗੇ ਖਲੋਣਗੇ, ਕਿਹਦੇ ਨਾਲ ਗੱਲਬਾਤ ਕਰਨਗੇ? ਅਕਸਰ ਤੂੰ ਵੀ ਆਪਣੇ ਕੰਮਾਂ ਕਾਰਾਂ ਤੇ ਜਾਣਾ ਵਾ, ਇਹਨਾਂ ਦੇ ਨਾਲ ਥੋੜਾ ਬੱਝੇ ਰਹਿਣਾ ਵਾ। ਤੇ ਗਾੜੀ ਤੁਸੀਂ ਆਪ ਸਿਆਣੇ ਜੇ ਦੋਵੇਂ ਜਾਣੇ, ਵੇਖ ਲਓ ਕਿੱਦਾਂ ਕਰਨੀ ਆ।
ਨਾਲੇ ਜੋਬਨ, ਤੈਨੂੰ ਪਤਾ ਇਸ ਗੱਲ ਦਾ ਵੀ ਇੱਥੋਂ ਮੈਂ ਘਰੋਂ ਨਿਕਲਣਾ ਵਾ ਤੇ ਅਗਲੇ ਨਾਲ ਹੀ ਤੇ ਪੈਲੀ ਆ, ਤੇ ਸੌ ਜੀ ਮਿਲਦਾ ਵਾ, ਗੱਲਾਂ ਬਾਤਾਂ ਕਰਦਿਆਂ ਟਾਈਮ ਲੰਘ ਜਾਂਦਾ। ਉੱਥੇ ਮੇਰਾ ਕੋਈ ਵਾਕਫ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਉੱਥੇ ਕਿਹਦੇ ਨਾਲ ਗੱਲਾਂ ਕਰੂੰਗਾ ਦੱਸ?
ਡੈਡ ਜੀ, ਤੁਸੀਂ ਫਿਕਰ ਕਿਹੜੀ ਗੱਲ ਦੀ ਕਰਦੇ ਜੀ? ਅਸੀਂ ਕਿਹੜਾ ਰੋਕਦੇ ਆ ਵੀ ਤੁਸੀਂ ਇੱਥੇ ਨਾ ਰਹੋ। ਤੁਸੀਂ ਸਾਡੇ ਨਾਲ ਤੇ ਚੱਲੋ ਇੱਕ ਵਾਰੀ। ਜਦੋਂ ਵੀ ਤੁਹਾਡਾ ਦਿਲ ਕਰੇਗਾ ਤੁਸੀਂ ਇੱਥੇ ਆ ਜਾਇਆ ਕਰੋ। ਬਾਕੀ ਰਹੀ ਗੱਲ ਜੀ ਲੱਗਣ ਦੀ, ਉੱਥੇ ਵੀ ਤੇ ਤੁਹਾਡੇ ਬਹੁਤ ਸਾਰੇ ਜਣੇ ਵਾਕਫ ਹੋ ਹੀ ਜਾਣੇ ਆ। ਉੱਥੇ ਵੀਰ ਜੀ ਹੋਣੀ ਆ, ਕਦੀ ਉੱਥੇ ਚਲ ਗਏ, ਉਹਨਾਂ ਨਾਲ ਗੱਲਬਾਤ ਕੀਤੀ। ਜੇ ਤੁਸੀਂ ਇੱਥੇ ਰਹੋਗੇ ਤੇ ਲੋਕੀ ਸਾਨੂੰ ਕੀ ਕਹਿਣਗੇ? ਕੱਲ ਨੂੰ ਲੋਕਾਂ ਨੇ ਇਸੇ ਮੂੰਹ ਨਾਲ ਕਹਿਣਾ ਵਾ ਵੀ ਅੱਜ ਇਹ ਘਰ ਬਾਹਰ ਵਾਲੇ ਹੋ ਗਏ ਆ ਤੇ ਇਹ ਹੁਣ ਮਾਂ ਪਿਓ ਨੂੰ ਪੁੱਛਦੇ ਨਹੀਂ ਹੈਗੇ।
ਨਾਲੇ ਜਿਹੜੀ ਗੱਲ ਪਤਾ ਕੀ ਆ, ਤੁਹਾਡਾ ਜਦੋਂ ਵੀ ਜੀ ਕਰੂਗਾ ਨਾ ਆਪਾਂ ਇੱਥੇ ਫੇਰਾ ਮਰਾ ਲਿਆ ਕਰਾਂਗੇ ਤੁਹਾਡਾ। ਤੁਸੀਂ ਫਿਕਰ ਕਿਉਂ ਕਰਦੇ ਜੇ? ਜੇ ਮੰਨ ਲਓ ਅਸੀਂ ਉੱਥੇ ਰਹੇ, ਮੁੜ ਕੇ ਸਾਡਾ ਧਿਆਨ ਫੇਰ ਇੱਥੇ ਰਹਿਣਾ ਵਾ। ਤੇ ਮੈਂ ਤਾਂ ਤੁਹਾਨੂੰ ਇਹੋ ਗੱਲ ਕਹਿਣ ਡਿਆ ਵਾਂ ਵੀ ਤੁਸੀਂ ਜਿੱਦ ਨਾ ਕਰੋ ਤੇ ਤੁਸੀਂ ਸਾਡੇ ਨਾਲ ਹੀ ਚੱਲੋ। ਇੱਥੇ ਸਾਨੂੰ ਸਾਰਾ ਕੰਮ ਫਿਰ ਤੋਂ ਸ਼ੁਰੂ ਤੋਂ ਕਰਨਾ ਪੈਣਾ, ਤੇ ਉੱਥੇ ਤਾਂ ਹੁਣ ਸਭ ਕੁਝ ਸਾਨੂੰ ਚਲੋ ਮਿਲਿਆ ਵਾ, ਨਾਲੇ ਜੋਤ ਨੇ ਵੀ ਡਿਊਟੀ ਜਾਇਆ ਕਰਨਾ ਵਾ, ਹਨਾ। ਤੇ ਜੇ ਤੁਸੀਂ ਕਹੋ ਤੇ ਆਪਾਂ ਚਲੋ ਸਲਾਹ ਨਾਲ ਉੱਥੇ ਚੱਲਦੇ ਹਾਂ ਸਾਰੇ ਜਣੇ।
ਮੇਰੀ ਗੱਲ ਸੁਣੋ ਇੱਕ ਮਿੰਟ ਆ।
ਜੋਤ, ਮੰਮੀ ਹੁਣਾਂ ਦਾ ਤੇ ਔਖਾ ਬੜਾ ਲੱਗਣ ਡਿਆ ਵਾ। ਹੁਣ ਮੈਨੂੰ ਇਹ ਵੀ ਨਹੀਂਗਾ ਪਤਾ ਵੀ ਮੰਮੀ ਡੈਡੀ ਹੁਣੇ ਸਲਾਹ ਕਰਕੇ ਵੀ ਸਾਡੇ ਨਾਲ ਜਾਂਦੇ ਕਿ ਨਹੀਂ ਜਾਂਦੇ। ਕਿੱਦਾਂ ਕਰਾਂਗੇ ਜੇ ਮੰਨ ਲਓ ਨਾ ਸਾਡੇ ਨਾਲ ਗਏ ਤੇ? ਇੱਥੇ ਰਹਿਣਾ ਪਤਾ ਕਿੰਨਾ ਔਖਾ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਹੋ ਸਕਦਾ ਉਹ ਸਾਡੇ ਨਾਲ ਚਲੀ ਜਾਣ। ਤੁਸੀਂ ਇਦਾਂ ਕਿਉਂ ਸੋਚਦੇ ਰਹਿੰਦੇ ਜੀ? ਜੇ ਨਾਲ ਚੱਲ ਗਏ ਤੇ ਪਤਾ ਕਿੰਨਾ ਚੰਗਾ ਹੋ ਜਾਣਾ ਵਾ। ਜੇ ਨਾ ਵੀ ਨਾ ਨਾ ਜਾਣਗੇ, ਅਸੀਂ ਰੁਪਿੰਦਰ ਦੀਦੀ ਨੂੰ ਫੋਨ ਕਰ ਲਾਂਗੇ, ਆਪੇ ਕੋਈ ਤੇ ਸਮਝਾਉਣਗੇ।
ਉਹ ਚੰਗਾ ਤੇ ਹੋਏ ਨਾ ਵਾ। ਮੇਰਾ ਤਾਂ ਇਰਾਦਾ ਮੈਂ ਰੁਪਿੰਦਰ ਨੂੰ ਫੋਨ ਕਰ ਹੀ ਦੇਵਾਂ, ਕਿਉਂ ਜੇ ਉਹਨਾਂ ਦੇ ਸਾਹਮਣੇ ਕੀਤਾ ਨਾ ਫਿਰ ਉਹਨਾਂ ਕਹਿਣਾ ਵੀ ਫੋਨ ਕਰਤਾ ਰੁਪਿੰਦਰ ਨੂੰ ਜਾਂ ਸਿਫਾਰਸ਼ਾਂ ਪਾਉਂਦੇ ਆ, ਕਈ ਗੱਲਾਂ ਤੈਨੂੰ ਪਤਾ ਮਨ ਚ ਆ ਜਾਂਦੀਆਂ।
ਵੇਖ ਲਓ ਆਪਣੇ ਚਾਹੇ,
ਮੇਰਾ ਤਾਂ ਮੈਂ ਫੋਨ ਨੂੰ ਕਰ ਹੀ ਦੇਵਾਂ ਵੀ ਆ ਜਾਓ, ਆ ਕੇ ਸਮਝਾਓ ਇਹਨਾਂ ਨੂੰ।
ਵੇਖ ਲਓ। ਮੈਂ ਤੇ ਕਹਿੰਦੀ ਪਹਿਲਾਂ ਸੁਣ ਲਓ ਹਾਂ ਗੱਲ ਮਾੜੀ ਜੀ ਕੀ ਆ।
ਉਹ ਨਹੀਂ, ਤੈਨੂੰ ਕਰ ਹੀ ਲੈਣ ਦੇ ਫੋਨ। ਪਤਾ ਕਿਉਂ? ਮੁੜ ਕੇ ਨਾ ਇੱਕ ਵਾਰੀ ਰੁਪਿੰਦਰ ਨੂੰ ਕਿਹਾ ਹੋਊਗਾ ਨਾ, ਇੱਥੇ ਆ ਕੇ ਸਮਝਾਉਣਗੇ, ਮੰਮੀ ਨੂੰ ਵੀ ਕਹਿਣਗੇ, ਡੈਡੀ ਨੂੰ ਵੀ ਕਹਿਣਗੇ। ਤੇ ਜੇ ਮੰਨ ਲਾ ਨਾ ਕਿਹਾ ਤੇ ਫੇਰ? ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਅਸੀਂ ਵਧੀਆ। ਮੇਰੀ ਗੱਲ ਸੁਣ, ਅਸੀਂ ਨਾ ਇੱਥੇ ਆਏ ਆ ਪਿੰਡ,
ਹਾਂਜੀ ਹਾਂਜੀ।
ਜੋਤ ਵੀ ਮੇਰੇ ਲਾਗੇ ਹੀ ਆ, ਤੇ ਅਸੀਂ ਨਾ ਮੰਮੀ ਡੈਡੀ ਨੂੰ ਸਮਝਾਉਣ ਡੇ ਆ ਵੀ ਚਲੋ ਸਾਡੇ ਨਾਲ ਉੱਥੇ ਚਲੋ ਨਵੇਂ ਥਾਂ ਤੇ। ਤੇ ਪਤਾ ਨਹੀਂ ਕਿਉਂ ਇਹਨਾਂ ਨੂੰ ਔਖਾ ਲੱਗਣ ਡਿਆ ਵਾ, ਕਹਿਣ ਡੇ ਵੀ ਨਹੀਂ ਸਾਡਾ ਇੱਥੇ ਹੀ ਸਭ ਕੁਛ, ਅਸੀਂ ਇੱਥੇ ਰਹਿਣਾ ਵਾ।
ਅੱਛਾ। ਅੱਛਾ।
ਮੇਰੀ ਗੱਲ ਸੁਣ, ਤੂੰ ਆ ਕੇ ਤੇ ਸਮਝਾ ਇਹਨਾਂ ਨੂੰ ਮਾੜਾ ਮੋਟਾ ਜਿਹਾ, ਇਹਨਾਂ ਨੂੰ ਕਹਿ ਵੀ ਜੇ ਅਸੀਂ ਬਾਹਰ ਚਲ ਜਾਂਦੇ ਤਾਂ ਬਾਹਰ ਨਹੀਂ ਸਾਡੇ ਮਗਰ ਆਉਣਾ।
ਚੱਲ ਫਿਰ ਏਦਾਂ ਕਰਨੇ ਆ, ਇਹ ਜੋਬਨ ਫੋਨ ਤੇ ਤਾਂ ਗੱਲ ਹੁਣ ਹੋਣੀ ਨਹੀਂ ਆ।
ਹਾਂ,
ਤੇ ਮੈਂ ਨਾ ਤੇਰੇ ਭਾਈ ਨਾਲ ਕਰਦੀ ਆ ਸਲਾਹ ਤੇ ਵੇਖਦੇ ਆ ਫਿਰ, ਨਹੀਂ ਤਾਂ ਆਪਾਂ ਪੰਜ ਮਿੰਟ ਟਾਈਮ ਕੱਢ ਕੇ ਨਾ ਤੇ ਫਿਰ ਆਉਂਦੇ ਆ ਆਪਾਂ, ਹੈਂ।
ਤੁਸੀਂ ਫਿਰ ਐਵੇਂ ਕੰਮ ਕਰੋ, ਅਸੀਂ ਬੈਠੇ ਹਾਂ ਇੱਥੇ, ਹੁਣੇ ਆ ਜਾਓ ਫਿਰ, ਸਾਡੇ ਹੁੰਦਿਆਂ ਗੱਲ ਹੋ ਜੂਗੀ ਜਿਹੜੀ ਹੋਣੀ ਆ।
ਮੈਂ ਬਸ ਹੁਣੇ ਤੈਨੂੰ ਕਿਹਾ ਵੀ ਮੈਂ ਬਸ ਹੁਣੇ ਪੁੱਛ ਕੇ ਤੇਰੇ ਭਾਈ ਨੂੰ ਨਾ ਤੇ ਫਿਰ ਆਉਂਦੇ ਆ ਆਪਾਂ।
ਆਹੋ ਆਓ ਫਿਰ ਆਓ, ਤੇ ਜਿਹੜੀ ਗੱਲ ਮੁਕਾਉਣੀ ਮੁਕਾਓਗਾ ਯਾਰ, ਇਦਾਂ ਫਿਰ ਰਹਿਣਾ ਇਹਨਾਂ। ਜੇ ਮੰਨ ਲਓ ਅਸੀਂ ਉੱਥੇ ਰਹਿੰਦੇ ਰਹੇ, ਇਹ ਇੱਥੇ ਮਗਰ ਰਹੇ ਤੇ ਫਿਰ ਕੀ ਫਾਇਦਾ?
ਨਹੀਂ ਨਹੀਂ, ਕੋਈ ਨਹੀਂ, ਫਿਰ ਬਹਿ ਕੇ ਗੱਲ ਕਰਨੀ ਆ, ਫਿਰ ਪੁੱਛ ਲੈਂਦੇ ਇਹਨਾਂ ਨੂੰ ਵੀ ਤੇ ਤੁਹਾਨੂੰ ਪੁੱਛ ਲੈਂਦੇ ਆ ਕੀ ਹਿਸਾਬ ਕਿਤਾਬ ਆ।
ਆ ਜਾਓ ਫਿਰ, ਆ ਜਾਓ ਫਿਰ, ਆ ਜਾਓ, ਹੈਂ ਆ ਜਾਓ।
ਚਲੋ ਠੀਕ।
ਠੀਕ, ਓਕੇ।
ਕਹਿੰਦੀ ਤੇ ਹੈਗੀ ਵੀ ਆਉਣੀ ਆ, ਹੁਣ ਵੇਖੋ ਕੀ ਕਰਦੇ ਆ।
ਚਲੋ ਕੋਈ ਨਹੀਂ, ਹੋ ਸਕਦਾ ਉਦੋਂ ਤੱਕ ਮੰਮੀ ਹੁਣਾਂ ਦੀ ਵੀ ਸਲਾਹ ਬਣ ਹੀ ਜਾਏ।
ਬਣ ਜੇਗੀ ਸਲਾਹ ਤੇ ਚੰਗੀ ਗੱਲ ਆ, ਤੇ ਨਹੀਂ ਤੇ ਫਿਰ ਕੰਮ ਔਖਾ ਹੀ ਰਹਿਣਾ, ਫਿਰ ਕੰਮ ਤੇ ਉਹ ਰਹਿਣਾ, ਫਿਰ ਅਸੀਂ ਉੱਥੇ ਤੇ ਇਹ ਇੱਥੇ।
ਕੋਈ ਗੱਲ ਨਹੀਂ, ਐਵੇਂ ਖਿਜੋ ਨਾ। ਹਾਂ।
ਚਲੋ ਠੀਕ ਹੈ, ਠੀਕ ਆ, ਮੈਂ ਹੁਣੇ ਕਰਕੇ ਸਲਾਹ ਨਾ ਤੇ ਮੈਂ ਦੱਸਦੀ ਆ। ਚੰਗਾ।
ਰੁਪਿੰਦਰ, ਚਾਹ ਬਣਾਉਣ ਡਈ ਆ?
ਹਾਂਜੀ, ਆਇਓ ਦੀਦੀ। ਚਾਹ ਹੀ ਲੱਗੀ ਸੀ ਬਣਾਉਣ।
ਤੇ ਮੈਨੂੰ ਦੱਸ ਦਿੰਦੀ।
ਚੱਲ ਕੋਈ ਨਹੀਂ, ਫਿਰ ਕੀ ਦੀਦੀ, ਤੁਸੀਂ ਵੀ ਕੰਮ ਡੇ ਸੀ ਕਰਨ ਕੋਈ।
ਆਹੋ, ਮੈਂ ਵੀ ਕੰਮ ਕਰਦੀ ਆਈ ਤੇ ਮੈਂ ਚੱਲ ਚਾਹ ਬਣਾਉਣੀ ਆ, ਮੈਨੂੰ ਪਤਾ ਨਹੀਂ ਸੀ।
ਆਹੋ, ਤੇ ਮੈਂ ਉਹ ਚਾਹ ਬਣਾਉਂਦਿਆਂ ਬਣਾਉਂਦੇ ਫੋਨ ਆ ਗਿਆ ਜੋਬਨ ਦਾ।
ਅੱਛਾ ਅੱਛਾ।
ਉਹ ਗਏ ਆ ਨਾ ਪਿੰਡ ਦੋਵੇਂ ਜਣੇ, ਭਾਬੀ ਤੇ ਜੋਬਨ, ਤੇ ਆਖਣ ਦੇ ਸੀ ਵੀ ਤੂੰ ਗੱਲਬਾਤ ਕੀਤੀ ਮੰਮੀ ਹੁਣਾਂ ਨਾਲ ਖਰੇ ਕਿਤੇ ਘਰ ਘੁਰ ਵੱਲੋਂ ਹੀ, ਵੀ ਚਾਹੇ ਤੁਸੀਂ ਹੁਣ ਮਤਲਬ ਇੱਥੇ ਰਹਿਣਾ ਚਾਹੇ ਕਿੱਦਾਂ ਵਾ।
ਠੀਕ ਆ। ਅੱਛਾ ਅੱਛਾ। ਠੀਕ ਆ।
ਤੇ ਮੈਂ ਹੁਣ ਇੱਥੇ ਰਹਿ ਕੇ ਉਹਨਾਂ ਦੋਵਾਂ ਨੇ ਕੀ ਕਰਨਾ ਵਾ?
ਅੱਛਾ। ਆਹੋ, ਇਹ ਤੇ ਗੱਲ ਸਹੀ ਆ।
ਤੇ ਉਹ ਮੈਨੂੰ ਡੇ ਹੀ ਫੋਨ ਕਰਨ ਵੀ ਚਾਹੇ ਤੇ ਰੁਪਿੰਦਰ ਇੱਥੇ ਆ, ਤੇ ਫੋਨ ਤੇ ਤਾਂ ਤੁਹਾਨੂੰ ਪਤਾ ਫਿਰ ਕਿੰਨੀ ਗੱਲ ਹੋਣੀ, ਮੰਮੀ ਨਾਲ ਗੱਲ ਕਰੂਗੀ, ਡੈਡੀ ਨਾਲ ਕਰੂ ਜਾਂ ਕਿਹਨਾਂ ਨਾਲ ਕਰੂੰਗੀ, ਹਨਾ।
ਆਹੋ, ਤੇ ਤੁਸੀਂ ਚੱਲ ਜਾਣਾ ਸੀ ਫਿਰ।
ਆਹ ਤੇ ਮੈਂ ਬਸ ਲੱਗੀ ਸੀ ਇਹਨਾਂ ਨਾਲ ਹੀ ਗੱਲ ਕਰਨ ਤੇ ਤੁਸੀਂ ਆ ਹੀ ਗਏ ਆ।
ਅੱਛਾ।
ਦੀਦੀ, ਮੈਂ ਤਾਂ ਕਹਿੰਦੀ ਸੀ ਆਪਾਂ ਚੌਵੇਂ ਜਾਣੇ ਜਾਂਦੇ ਆ।
ਰੁਪਿੰਦਰ, ਮੇਰੀ ਸੁਣ ਗੱਲ, ਏਦਾਂ ਚੰਗੇ ਨਹੀਂ ਲੱਗੀਦਾ। ਜੇ ਅਸੀਂ ਜਾਵਾਂਗੇ ਨਾ, ਉਹਨਾਂ ਨੂੰ ਵੀ ਬੇਇੱਜ਼ਤੀ ਮਹਿਸੂਸ ਹੋਣੀ ਆ।
ਚੱਲ ਦੀਦੀ, ਇਹਦੇ ਵਿੱਚ ਬੇਇੱਜ਼ਤੀ ਮਹਿਸੂਸ ਵਾਲੀ ਕਿਹੜੀ ਗੱਲ ਵਾ? ਤੁਸੀਂ ਕਿਹੜਾ ਉੱਥੇ ਕੋਈ ਮਾੜੀ ਗੱਲ ਕਰਨੀ ਆ?
ਚੱਲ ਘਰਾਂ 'ਚ ਸੌ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਵਾ, ਪਰ ਉਹ ਵੀ ਸੋਚਣਗੇ ਕਿ ਇਹ ਵੀ ਸੁਣਨ ਦੇ ਮਾਰੇ ਆਉਂਦੇ ਆ ਤੇ।
ਉਹ ਨਹੀਂ ਨਹੀਂ ਦੀਦੀ, ਜਿੰਨਾ ਸਾਥ ਤੁਸੀਂ ਦਿੱਤਾ ਵਾ ਨਾ, ਉਹਨਾਂ ਦਾ ਸੱਚੀ ਕੋਈ ਦਰਾਣੀ ਜਠਾਣੀ ਨਹੀਂ ਦਿੰਦੀ ਹੈਗੀ ਵੀ।
ਚੱਲ ਤੁਹਾਡੀ ਦੋਵਾਂ ਦੀ ਜ਼ਿਆਦਾ ਲੋੜ ਵਾ, ਤੁਸੀਂ ਦੋਵੇਂ ਜਾਣੇ ਜਾਓ, ਠੀਕ ਹੈ? ਜੇ ਸਾਡੀ ਲੋੜ ਹੋਊਗੀ ਨਾ, ਸਾਨੂੰ ਫੋਨ ਕਰ ਦਿਓ।
ਹਾਂਜੀ,
ਕਿੰਨੀ ਕੁ ਦੂਰ ਆ ਕਿਤੇ, ਕੋਈ ਗੱਲ ਨਹੀਂ, ਅਸੀਂ ਆ ਜਾਂਗੇ।
ਚਲ ਵੇਖ ਲਓ ਫਿਰ, ਮੈਂ ਇਦਾਂ ਹੀ ਆਪਾਂ ਚੱਲ ਜਾਣਾ ਵਾ। ਮੈਂ ਵੇਖਾਂ ਭਲਾ ਇਹ ਕੀ ਕਰਨ ਦੇ ਆ।
ਆਹੋ, ਚੱਲ ਤੂੰ ਵੇਖ ਲੈ, ਮੈਂ ਚਾਹ ਬਣਾਉਣੀ ਆ, ਠੀਕ ਆ?
ਹਾਂਜੀ, ਉਹ ਵੀ ਆਖਣ ਦੇ ਸੀ ਕਿ ਛੇਤੀ ਆ ਜਾਇਓ, ਉਹਨਾਂ ਨੇ ਵਾਪਸ ਜਾਣਾ ਮੁੜ ਕੇ।
ਅੱਛਾ ਅੱਛਾ, ਠੀਕ ਆ। ਚੱਲ ਤੂੰ ਵੇਖ ਲੈ।
ਆ ਆ ਵੇਖ ਲਿਓ ਮੜੇ ਜੀ, ਮੈਂ ਆ ਗਈ ਸਲਾਹ ਕਰਕੇ।
ਹਾਂ, ਕੋਈ ਨਹੀਂ, ਮੈਂ ਵੇਖ ਲੈਂਦੀ ਆ।
ਲੈ, ਤੁਸੀਂ ਇੱਥੇ ਬੈਠੇ ਆ,
ਓਏ ਆਹੋ, ਮੈਂ ਇੱਥੇ ਬੈਠਾ ਸੀ।
ਮੈਂ ਤੁਹਾਨੂੰ ਉਧਰ ਲੱਭਦੀ ਆਈ ਆ।
ਕੰਮ ਹੀ ਕੋਈ?
ਕੰਮ ਕੁਮ ਕੀ ਹੋਣਾ ਵਾ, ਜੋ ਬੰਦਾ ਆਉਂਦਿਆ ਸੀ ਫੋਨ,
ਹਾਂ। ਆਹੋ।
ਉਹ ਮੈਨੂੰ ਆਖਣ ਦਿਆ ਈ ਵੀ ਹੁਣ ਪਿੰਡ ਆ।
ਕਿਉਂ, ਕੀ ਹੋ ਗਿਆ ਹੁਣ? ਗੱਲ ਹੋ ਗਈ ਆ ਕੋਈ ਉੱਥੇ?
ਨਹੀਂ ਨਹੀਂ, ਗੱਲ ਗੁੱਲ ਨਹੀਂ ਕੋਈ ਵੀ ਹੋਈ, ਉਹੀ ਘਰ ਵੱਲੋਂ ਡਿਆ ਵਾ ਗੱਲ ਕਰਨਾ ਵੀ ਮੰਮੀ ਹੁਣਾਂ ਨੂੰ ਕਹੋ ਵੀ ਨਾਲ ਚੱਲਣ ਮੇਰੇ ਉੱਥੇ।
ਹਾਂ। ਅੱਛਾ। ਤੇ ਕੀ ਕਹਿੰਦੇ ਆ ਹੁਣ ਗਾੜੀ?
ਮੰਮੀ ਨੀ ਗੀ ਮੰਨਦੀ ਹੈਗੀ ਵੀ, ਤੇ ਹੁਣ ਕਿੱਦਾਂ ਕਰੀਏ ਫਿਰ?
ਉਹ ਮੇਰੀ ਗੱਲ ਸੁਣ, ਤੂੰ ਫੋਨ ਤੇ ਪੁੱਛ ਲਾ ਜੇ ਤੇ ਗੱਲ ਬਣਦੀ ਆ ਤੇ।
ਫੋਨ ਤੇ ਤੁਹਾਨੂੰ ਪਤਾ ਹੁਣ ਕਿੰਨੀਆਂ ਗੱਲਾਂ ਕਰਾਂ, ਮੰਮੀ ਨਾਲ ਗੱਲ ਕਰਾਂ ਜਾਂ ਡੈਡੀ ਨਾਲ ਕਰਾਂ। ਚੱਲ ਇਹ ਆ ਕਿ ਉੱਥੇ ਬਹਿ ਕੇ ਸਾਰਿਆਂ 'ਚ ਗੱਲ ਹੋ ਜਾਊਗੀ ਨਾ, ਉਹ ਗੱਲ ਵੱਖਰੀ ਆ। ਤੇ ਤੁਸੀਂ ਜੇ ਟਾਈਮ ਕਰਨਾ ਕੋਈ ਕੰਮ?
ਤੇ ਚੱਲ ਕੋਈ ਗੱਲ ਨਹੀਂ, ਟਾਈਮ ਹੈਗਾ ਵਾ। ਨਹੀਂ, ਕੰਮ ਕੀ ਕਰਨਾ ਵਾ, ਉਹ ਮੈਂ ਤਾਂ ਨਹੀਂ ਜਾਣ ਡਿਆ, ਮੈਂ ਕਿਹਾ ਮੁੜ ਕੇ ਐਵੇਂ ਉੱਥੇ ਤਮਾਸ਼ਾ ਲੱਗੂਗਾ।
ਹਾਂ, ਨਹੀਂ ਨਹੀਂ, ਗੱਲਬਾਤ ਅਸੀਂ ਇਹੋ ਹੀ ਆ, ਬਸ ਮੰਮੀ ਨੂੰ ਮਾੜਾ ਜਿਹਾ ਸਮਝਾਉਣਾ ਵਾ ਵੀ ਵੇਖ ਲਓ ਤੁਹਾਨੂੰ ਜਿੱਦਾਂ ਵੀ ਸਹੀ ਲੱਗਦਾ ਵਾ, ਵੀ ਉੱਥੇ ਜਾਣ ਵਿੱਚ ਹੀ ਭਲਾਈ ਆ, ਹੁਣ ਇੱਥੇ ਇਕੱਲੇ ਵੀ।
ਆਹੋ। ਉਹ ਯਾਰ ਉੱਥੇ ਜਾਣ 'ਚ ਹੀ ਭਲਾਈ ਆ, ਉੱਥੇ ਹੁਣ ਕੋਠੀ ਪਈ ਆ।
ਆਹੋ, ਉਹੋ ਹੀ ਨਾ,
ਠੀਕ ਆ ਨਾ, ਇੱਥੇ ਹੁਣ ਪਾਉਣਗੇ, ਸਾਰਾ ਖਰਚਾ ਫੇਰ ਕਰਨਗੇ।
ਦੋਹਰੇ ਖਰਚਾ, ਨਾਲੇ ਤੁਹਾਨੂੰ ਪਤਾ ਦੋਹਰੇ ਦੋਹਰੇ ਕੋਠੀਆਂ ਐਵੇਂ ਪੈ ਜਾਂਦੀਆਂ ਨੇ ਕਿਤੇ
ਨਾਲੇ ਪੈਲੀ ਬੰਨਾ ਜਦੋਂ ਸਾਰਾ ਉੱਥੇ ਆ ਤੇ ਫੇਰ ਕਾਹਦੀ ਗੱਲ ਵਾ, ਇੱਥੋਂ ਦੀ ਠੇਕੇ ਠੂਕੇ ਤੇ ਦੇ ਛੱਡਣ।
ਨਾ। ਤੇ ਕੋਈ ਨਹੀਂ, ਮੈਂ ਮੰਮੀ ਨੂੰ ਪਰਦੇ ਨਾਲ ਮਾੜੀ ਜੀ ਗੱਲ ਸਮਝਾਉਂਗੀ, ਉਹਨਾਂ ਨੇ ਸਮਝ ਜਾਣਾ ਵਾ। ਤੁਹਾਨੂੰ ਪਤਾ ਵਾ ਫਿਰ ਘਰ ਛੱਡਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ।
ਉਹ ਘਰ ਕਿਹੜਾ ਪੱਕਾ ਛੱਡ ਦੇਣਾ ਵਾ।
ਆਹੋ,
ਹਫ਼ਤੇ 'ਚ ਦੋ ਵਾਰੀ ਫੇਰਾ ਮਾਰ ਜਿਆ ਕਰਨ।
ਚਲੋ ਹੁਣ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ ਭਲਾ ਕੀ ਕਹਿੰਦੇ ਆ।
ਤੇ ਇਦਾਂ ਨਾ ਕਰੀਏ, ਉਹਨਾਂ ਨੂੰ ਲੈ ਜੀ ਨਾਲ, ਵੀਰ ਜੀ ਉਹਨਾਂ ਨੂੰ।
ਵੀਰ ਜੀ ਉਹਨਾਂ ਨਾਲ ਮੈਂ ਗਈ ਸੀ ਭਾਬੀ ਵੱਲ ਵੀ, ਭਾਬੀ ਸੱਚ ਮੇਰੇ ਵੱਲ ਹੀ ਆ ਗਏ ਉੱਥੇ ਰਸੋਈ 'ਚ ਹੀ।
ਹੂੰ। ਅੱਛਾ।
ਤੇ ਮੈਂ ਤਾਂ ਉਹਨੂੰ ਆਖਿਆ ਸੀ ਵੀ ਚੱਲ ਚਲੋ ਨਾਲ, ਤੇ ਆਖਣ ਦੇ ਸੀ ਕਿ ਫੇਰ ਬਾਊ ਹਨਾ ਕੋਈ ਗੱਲਬਾਤ ਹੋਊਗੀ ਤੇ ਫੇਰ ਚੰਗੇ ਨਹੀਂ ਲੱਗੀਦਾ ਹੈਗਾ, ਆਖਣਾ ਦਾ ਤਮਾਸ਼ਾ ਵੇਂਦੇ ਜਾਂ ਕਿੱਦਾਂ।
ਹਾਂ।
ਤੇ ਮੈਂ ਕਿਹਾ ਨਹੀਂ ਨਹੀਂ ਦੀਦੀ, ਇਦਾਂ ਦੀ ਮਨ 'ਚ ਸਾਡੇ ਤੇ ਕੋਈ ਗੱਲ ਨਹੀਂ ਗੀ ਹੈਗੀ।
ਉਹ ਆਹੋ, ਇਹ ਤੇ ਹੈ ਹੀ। ਹੂੰ।
ਤੇ ਆਖਣ ਦੇ ਵੀ ਨਹੀਂ, ਜੇ ਕੋਈ ਉਦਾਂ ਲੋੜ ਹੋਊਗੀ ਬਾਅਦ 'ਚ ਤੇ ਕੋਈ ਗੱਲ ਨਹੀਂ, ਅਸੀਂ ਮਗਰ ਆਵਾਂਗੇ ਤੁਹਾਡੇ।
ਹੂੰ।
ਤੇ ਮੈਂ ਕਿਹਾ ਲੋੜ ਉੱਥੇ ਕਿਹੜੀ ਵੀ ਉੱਥੇ ਕਿਹੜੀ ਵੀ ਜੰਗ ਹੋ ਚੱਲਿਆ ਵਾ ਕੋਈ, ਆਪਸ ਵਿੱਚ ਗੱਲਬਾਤ ਸਮਝਾਉਣੀ ਆ।
ਉਹ ਚੱਲ ਫੇਰ ਵੀ ਬੰਦਾ ਸੋਚਦਾ ਹੀ ਆ।
ਆਹੋ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਚੱਲ ਜਾਂਦੇ ਆ ਫਿਰ, ਕੀ ਕਰਨਾ ਹੁਣ।
ਨਹੀਂ ਨਹੀਂ, ਇਦਾਂ ਹੀ।
ਜੇ ਤਿਆਰ ਹੋਣ ਲੱਗੇ ਤੇ ਫਿਰ ਲੇਟ ਹੋ ਜਾਣਾ ਵਾ।
ਉਹਨਾਂ ਨੇ ਨਾ ਵਾਪਸ ਜਾਣਾ ਵਾ ਛੇਤੀ, ਤੇ ਤੁਸੀਂ ਜਿੱਦਾਂ ਹੈਗੇ ਤੁਸੀਂ ਇਦਾਂ ਹੀ ਚਲੋ।
ਚੱਲ ਫਿਰ ਚੱਲੀਏ।
ਕੱਪੜੇ ਕੁਪੜੇ ਪਾਉਣ ਲੱਗੇ ਫੇਰ ਟਾਈਮ ਲੱਗ ਜਾਣਾ ਵਾ।
ਚੱਲ ਚੱਲੀਏ, ਮੈਂ ਵੀਰ ਜੀ ਨੂੰ ਮਾੜਾ ਜਿਹਾ ਕਹਿ ਵੀ ਅਸੀਂ ਚੱਲੇ ਆ ਉੱਥੇ।
ਚਲ ਆ ਜਾਓ ਫਿਰ।
ਆਹ।
ਵੇਖੋ, ਤੁਸੀਂ ਆਪ ਸਿਆਣੇ ਜੇ, ਅਸੀਂ ਇਕੱਲੇ ਇੱਥੇ ਰਹਿ ਕੇ ਕਰਾਂਗੇ ਵੀ ਕੀ? ਚੱਲ ਜੇ ਜੋਬਨ ਕਹਿਣ ਡਿਆ ਵਾ ਨਾ, ਅਸੀਂ ਇਹਦੇ ਨਾਲ ਚੱਲ ਜੀਏ ਹੁਣ। ਸਭ ਤੋਂ ਵੱਧ ਗਲਤੀਆਂ ਤੇ ਮੈਂ ਹੀ ਕੀਤੀਆਂ ਵਾ, ਹੁਣ ਮੈਂ ਮੰਨਣ ਨੂੰ ਤਿਆਰ ਵਾਂ। ਤੁਸੀਂ ਏਦਾਂ ਨਾ ਕਰੋ। ਇੱਕ ਤੁਸੀਂ ਠੀਕ ਨਹੀਂ ਜੇ, ਰਾਤ ਬਰਾਤੇ ਦਵਾਈ ਦੀ ਲੋੜ ਪਈ, ਜੋ ਬੰਦੇ ਲਾਗੇ ਹੋਵਾਂਗੇ ਆਪੇ ਤੁਹਾਨੂੰ ਲੈ ਕੇ ਜਾਊ, ਦਵਾਈ ਦਵਾਊਗਾ। ਇੱਥੇ ਸਾਡੇ ਤੇ ਕਿਸੇ ਨੇ ਹਾਲ ਚਾਲ ਵੀ ਨਹੀਂ ਪੁੱਛਣਾ, ਦਵਾਈ ਲਿਆਉਣੀ ਤਾਂ ਬੜੀ ਦੂਰ ਦੀ ਗੱਲ ਆ। ਤੁਸੀਂ ਏਦਾਂ ਨਾ ਕਰੋ। ਨਾਲੇ ਨਾ ਹੁਣ ਬੱਚੇ ਆਏ ਆ, ਉਹਨਾਂ ਦਾ ਵੀ ਮਾਣ ਰੱਖਣਾ ਚਾਹੀਦਾ ਵਾ। ਜੇ ਬੱਚੇ ਬਾਹਰ ਗਏ ਹੁੰਦੇ ਫਿਰ ਮੰਨ ਲਓ ਸਾਨੂੰ ਬਾਹਰ ਮਗਰ ਨਹੀਂ ਜਾਣਾ ਪੈਣਾ, ਫਿਰ ਵੀ ਤਾਂ ਸਾਰੇ ਕੰਮ ਕਰਨੇ ਸੀ। ਹੁਣ ਤੇ ਇੱਥੇ ਲਾਗੇ ਹੀ ਆ, ਜਦੋਂ ਜੀ ਕਰਿਆ ਕਰੂਗਾ ਜੋਬਨ ਨੂੰ ਕਿਹਾ ਵੀ ਮੈਨੂੰ ਨਾਲ ਲੈ ਜਾ ਤੇ ਪਿੰਡੋਂ ਫੇਰਾ ਮਰਵਾ ਲਿਆ, ਆਣ ਕੇ ਆਪਣੀ ਫਸਲ ਵਾੜੀ ਵੇਖ ਗਏ।
ਰਮਨ, ਮੇਰਾ ਜਾਣ ਨੂੰ ਦਿਲ ਤੇ ਨਹੀਂ ਕਰਦਾ, ਪਰ ਜੇ ਤੂੰ ਜ਼ਿਆਦਾ ਜਿੱਦ ਕਰਦੀ ਆ ਤੇ ਚੱਲ ਫਿਰ ਚੱਲ ਜਾਂਦੇ, ਕੀ ਕਰਨਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਾਣਾ ਚਾਹੀਦਾ ਵਾ। ਉਹ ਵੇਖੋ ਹੁਣ ਘਰ ਆਏ ਆ, ਫਿਰ ਉਹਨਾਂ ਦਾ ਇੱਜ਼ਤ ਮਾਣ ਅਸੀਂ ਕੀ ਰੱਖਿਆ? ਠੀਕ ਆ ਨਾ? ਤੇ ਐਵੇਂ ਦਿਲ ਤੇ ਨਾ ਲਾਇਓ ਵੀ ਮੈਂ ਉਹਨਾਂ ਦੇ ਲਾਗੇ ਰਹਿਣਾ ਵਾ।
ਓਏ ਆਹੋ, ਇਹ ਤੇ ਤੇਰੀ ਗੱਲ।
ਜੇ ਉਹ ਇੱਥੇ ਆ ਜਾਂਦੇ ਤਾਂ ਵੀ ਉਹ ਗੱਲ ਹੋਣੀ ਸੀ, ਜੇ ਅਸੀਂ ਉੱਥੇ ਚੱਲ ਜਾਂਗੇ ਤਾਂ ਵੀ ਉਹ ਗੱਲ ਹੋਣੀ ਆ।
ਉਹ ਗੱਲ ਰਮਨ ਜਾਂਦੀ ਨਹੀਂ ਆ, ਮੈਨੂੰ ਇਹ ਆ ਵੀ ਮੇਰਾ ਪਿੰਡ ਛੱਡਣ ਨੂੰ ਦਿਲ ਨਹੀਂ ਕਰਦਾ।
ਤੇ ਜ਼ਰੂਰੀ ਥੋੜਾ ਵਾ ਵੀ ਅਸੀਂ ਪੱਕੇ ਹੀ ਰਹਿਣਾ ਵਾ, ਵਿੱਚੋਂ ਦੋ ਚਾਰ ਦਿਨ ਇੱਥੇ ਆ ਗਏ ਫੇਰ ਚੱਲ ਗਏ। ਜਦੋਂ ਤੁਸੀਂ ਠੀਕ ਹੋ ਜਾਓਗੇ ਫਿਰ ਕੋਈ ਨਹੀਂ, ਆ ਜਾ ਕਰਾਂਗੇ ਇੱਥੇ ਵੀ ਆਪਾਂ।
ਚੱਲ ਕੋਈ ਗੱਲ ਨਹੀਂ, ਫਿਰ ਕਰਦੇ ਹਾਂ ਉਹਨਾਂ ਨੂੰ ਵੀ ਕੋਈ ਚੱਲ ਜਾਂਦੇ ਅਸੀਂ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ, ਆ ਜਾਓ ਤੁਸੀਂ ਵੀ ਨਾਲ ਹੀ ਆਓ ਮੇਰੇ।
ਆਹ ਚਲੋ।
ਲੈ ਤੇ ਪ੍ਰਾਹੁਣੇ ਆਉਣ ਡਏ ਆ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ ਠੀਕ ਠਾਕ, ਆ ਜਾਓ।
ਘਰੇ ਡੈਡੀ ਜੀ ਨੀ?
ਹਾਂ ਘਰੇ ਹੀ ਆ ਪੁੱਤ।
ਅੱਛਾ ਅੱਛਾ।
ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਠੀਕ ਠਾਕ।
ਠੀਕ ਹੈ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ,
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਠੀਕ ਠਾਕ? ਜੋਬ ਬਣਾਉਣੀ ਅੰਦਰ ਬੈਠੇ ਆ?
ਉਹ ਅੰਦਰ ਬੈਠੇ ਦੋਵੇਂ ਜੀ।
ਉਹ ਚਲੋ ਅੰਦਰ ਤੇ ਬੈਠੇ ਆ, ਤੇ ਉਹਨਾਂ ਨੇ ਸਾਨੂੰ ਕੀਤਾ ਸੀ ਫੋਨ, ਅਸੀਂ ਤੇ ਤਾਂ ਹੀ ਆ ਗਏ ਇਦਾਂ ਹੀ।
ਅੱਛਾ। ਠੀਕ ਆ।
ਤੇ ਮੈਂ ਚੱਲ ਉੱਥੇ ਜਾ ਕੇ ਕਰ ਲੈਂਦੇ ਆ ਗੱਲਬਾਤ।
ਅਸੀਂ ਤੇ ਅੰਮੀ ਜੀ ਤਿਆਰ ਵੀ ਨਹੀਂ ਹੋਏ, ਤੇ ਮੈਨੂੰ ਜਦੋਂ ਇਹਨੇ ਕੀਤਾ ਫੋਨ, ਅਸੀਂ ਤੇ ਬਸ ਪੰਜਾਂ ਮਿੰਟਾਂ ਵਿੱਚ ਮੈਂ ਇਹ ਸੁੱਤੇ ਸੀ ਸਗੋਂ, ਤੇ ਮੈਂ ਠਾਲ ਕੇ ਮੈਂ ਕਿਹਾ ਜੋ ਬੰਦਾ ਇਦਾਂ ਕਰਕੇ ਆਇਆ ਵਾ ਫੋਨ, ਆਪਾਂ ਤੇ ਜਿੱਦਾਂ ਹੈਗੇ ਸੀ ਤੇ ਇਦਾਂ ਹੀ ਆਪਾਂ ਆ ਗਏ ਆ।
ਅੱਛਾ।
ਤੇ ਮੈਨੂੰ ਇਹ ਦੱਸੋ ਵੀ ਗੱਲ ਹੋਈ ਕੀ ਆ ਹੁਣ?
ਪੁੱਤ, ਗੱਲ ਤੇ ਕੋਈ ਨਹੀਂ ਫਿਕਰ ਵਾਲੀ।
ਹਾਂ।
ਜੋਬਨ ਹੁਣੀ ਦੋਵੇਂ ਜੀ ਆਏ ਸੀ ਤੂੰ ਉਹਨੂੰ ਕਿਹਾ ਹੋਣਾ ਵਾ।
ਆਹੋ।
ਹੁਣ ਉਹ ਡੈਡੀ ਆਪਣੇ ਨੂੰ ਕਹਿਣ ਡਿਆ ਵਾ ਵੀ ਉੱਥੇ ਮੈਨੂੰ ਭਰਾਵਾਂ ਨੇ ਪੰਜ ਕਿੱਲੇ ਜ਼ਮੀਨ ਵੀ ਦੇਤੀ ਆ ਤੇ ਘਰ ਵੀ ਲੈਤਾ ਵਾ, ਤੇ ਤੁਸੀਂ ਮੇਰੇ ਨਾਲ ਚੱਲੋ।
ਆਹੋ।
ਤੇ ਅਸੀਂ ਤੇ ਬਥੇਰਾ ਜ਼ੋਰ ਲਾਇਆ ਵੀ ਪੁੱਤ ਤੂੰ ਇੱਥੇ ਰਹਿ ਤੇ ਚੱਲ ਆਪਣੇ ਪਿੰਡ ਦੇ ਵਿੱਚ ਸੌ ਗੱਲਬਾਤ ਹੁੰਦੀ ਆ।
ਆਹੋ।
ਇਹ ਆਂਦੇ ਵੀ ਉੱਥੇ ਜਾ ਕੇ ਮੈਂ ਕਿੱਦਾਂ ਰਹੂੰਗਾ, ਨਾ ਕੋਈ ਜਾਣ ਵਾ ਨਾ ਕੋਈ ਪਛਾਣ ਵਾ। ਹੁਣ ਇਹ ਜਿੱਦ ਕਰਨ ਡਏ ਆ ਤੇ ਮੈਂ ਤੇ ਤੇਰੇ ਡੈਡੀ ਨੂੰ ਵੀ ਕਹਿਣ ਡਈ ਆ ਵੀ ਚੱਲ ਜੇ ਉੱਥੇ ਵੀ ਜਾਣਾ ਪੈਂਦਾ ਤੇ ਚੱਲ ਜਾਂਦੇ ਆ। ਜੇ ਮੰਨ ਲਓ ਇਹ ਬਾਹਰ ਗਏ ਹੁੰਦੇ ਦੋਵੇਂ ਜਾਣੇ, ਫੇਰ ਨਹੀਂ ਮਗਰ ਇਹਨਾਂ ਦੇ ਜਾਣਾ।
ਆਹੋ। ਉਹੀ ਤੇ ਮੈਂ ਵੀ ਤੁਹਾਨੂੰ ਇਹੋ ਸਲਾਹ ਦੇਣ ਆਈ ਆ ਵੀ ਤੁਸੀਂ ਏਦਾਂ ਹੀ ਕਰੋ, ਚੱਲ ਜਾਓ ਨਾਲ, ਕੁਛ ਨਹੀਂ ਹੋਣ ਲੱਗਾ।
ਉਹ ਡੈਡੀ ਜੀ, ਗੱਲ ਏਦਾਂ ਵਾ, ਉੱਥੇ ਸਭ ਕੁਝ ਬਣਿਆ ਵਾ, ਹੁਣ ਇੱਥੇ ਫੇਰ ਬਣਾਉਣਾ ਪੈਣਾ ਵਾ।
ਨਾ ਦੋਹਰੇ ਖਰਚਾ ਕਰੋਗੇ ਇੱਥੇ ਫੇਰ
ਉਹੀ ਤੇ ਗੱਲ ਵਾ।
ਉਹ ਵੀ ਠੀਕ ਆ ਸੱਚਾ ਆਪਣੀ ਜਗ੍ਹਾ ਤੇ।
ਘਰ ਪਾਓਗੇ।
ਉਹ ਚੱਲ ਪੁੱਤ, ਜੇ ਤੁਸੀਂ ਸਾਰੇ ਜਾਣੇ ਕਹਿੰਦੇ ਜੇ ਨਾ ਤੇ ਅਸੀਂ ਚੱਲ ਜਾਂਦੇ ਆ।
ਤੇ
ਉਹ ਆਹੋ, ਅਗਲੇ ਆਸ ਨਾਲ ਆਏ ਆ ਵਿਚਾਰੇ।
ਹੁਣ ਗੱਲ ਪਤਾ ਕੀ ਆ ਰੁਪਿੰਦਰ ਪੁੱਤ, ਤੂੰ ਵੀ ਸਿਆਣੀ, ਮੇਰਾ ਹੁਣ ਪਿੰਡ ਛੱਡਣ ਨੂੰ ਦਿਲ ਨਹੀਂ ਆ ਕਰਦਾ।
ਡੈਡੀ ਜੀ, ਹੈ ਤਾਂ ਸਹੀ ਆ, ਪਿੰਡ ਛੱਡਣ ਨੂੰ ਕਿਹਦਾ ਦਿਲ ਕਰਦਾ ਵਾ? ਕਿਸੇ ਦਾ ਵੀ ਨੀ ਜੀ ਕਰਦਾ ਮੈਂ ਘਰ ਛੱਡ ਕੇ ਜਾਵਾਂ। ਪਰ ਗੱਲ ਪਤਾ ਨਾ ਕੀ ਆ, ਹੁਣ ਉਹ ਵੀ ਵਿਚਾਰੇ ਪਹਿਲਾਂ ਘਰੋਂ ਬੇਘਰ ਹੋਏ ਰਹੇ ਇੰਨਾ ਟਾਈਮ, ਤੇ ਜੇ ਹੁਣ ਉਹ ਇੰਨੇ ਕੁ ਕਰਨ ਦੇ ਆ ਤੁਹਾਡੇ ਵਾਸਤੇ ਤੇ ਤੁਹਾਡੇ ਵਾਸਤੇ ਹੀ ਡਏ ਆ, ਤੁਹਾਨੂੰ ਹੀ ਸੁੱਖ ਵਾ ਗਾੜੀ। ਹੁਣ ਪਹਿਲਾਂ ਵਿਚਾਰਾ ਇੱਥੇ ਢਾ
ਨਾਲੇ ਜਦੋਂ ਜੀ ਕਰੂ ਫੇਰਾ ਮਾਰ ਜਿਆ ਕਰਿਓ, ਐਡੀ ਵੀ ਗੱਲ ਨੀ ਗੀ।
ਉਹ ਆਹੋ, ਇਹ ਘਰ ਕਿਹੜਾ ਵੇਚ ਦੇਣਾ ਵਾ, ਤੁਸੀਂ ਇੱਥੇ ਰਹਿਣਾ ਵਾ।
ਆਹੋ, ਨਹੀਂ ਕੋਈ ਨਹੀਂ।
ਚਲੋ ਜੇ ਪੁੱਤ ਤੁਸੀਂ ਕਹਿੰਦੇ ਜੇ ਨਾ ਜ਼ਿਆਦਾ ਤੇ ਕੋਈ ਗੱਲ ਨਹੀਂ, ਅਸੀਂ ਚੱਲ ਜਾਂਦੇ ਹਾਂ ਫਿਰ।
ਆਹੋ, ਚਲੋ ਵੇਖੋ ਡੈਡੀ ਜੀ, ਹੁਣ ਉਹਨਾਂ ਨੇ ਹੀ ਤੁਹਾਡਾ ਸਹਾਰਾ ਬਣਨਾ ਵਾ ਗਾੜੀ, ਹਨਾ।
ਹਾਂਜੀ,
ਪੁੱਤ ਆਹੋ, ਉਹ ਵੀ ਅੰਦਰ ਬੈਠੀ, ਅੰਦਰ ਬਹਿ ਕੇ ਗੱਲ
ਚਲੋ ਬਹਿ ਕੇ
ਚੱਲ ਆ ਜਾਓ ਫਿਰ, ਆ ਜਾਓ।
ਕਰਦੇ ਆ।
ਗੱਲਬਾਤ ਕਰ ਲੈਂਦੇ ਹਾਂ।
ਚਲੋ ਆ ਜਾਓ।
ਬੱਲੇ ਜੋਬਨ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਵਧੀਆ ਵਧੀਆ, ਆਪਣੀ ਸੁਣਾ।
ਆ ਜਾ ਪਿੰਦਰ।
ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ ਡੈਡੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ?
ਵਧੀਆ ਵਧੀਆ।
ਆ ਜਾ।
ਕਦੋਂ ਕਦੇ ਆਏ ਜੀ?
ਹੋਰ ਸੁਣਾਓ?
ਹਾਂਜੀ, ਠੀਕ ਜੀ।
ਅਸੀਂ ਭਾਜੀ ਅਜੇ ਹੁਣੇ ਆਏ ਆ, ਥੋੜਾ ਟਾਈਮ ਹੀ ਹੋਇਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੋਰ ਸੁਣਾਓ, ਘਰ ਸਾਰੇ ਠੀਕ ਨੇ?
ਬਸ ਠੀਕ ਠਾਕ ਆ, ਵਧੀਆ ਵਾ। ਤੂੰ ਸੁਣਾ,
ਚਲੋ ਵਧੀਆ, ਅਸੀਂ ਵਧੀਆ ਠੀਕ ਠਾਕ।
ਕੰਮ ਕਰਦਾ ਕਿੱਦਾਂ?
ਕੰਮ ਵਧੀਆ।
ਅੱਛਾ ਅੱਛਾ।
ਕੰਮ ਹੁਣ ਤੁਹਾਨੂੰ ਪਤਾ ਉਧਰ ਥੋੜਾ ਡਏ ਆ ਤੇਰੀ ਤੇਰੀ ਕਰਨ, ਤੇ ਮੈਂ ਕਿਹਾ ਚੱਲ ਪੈਲੀ ਪੁਲੀ ਦਾ ਥੋੜਾ ਜਿਹਾ ਰੋਕਾ ਜੇ ਕੰਮ ਤੇ ਫੇਰ ਕੋਈ ਵੇਖਾਂਗੇ।
ਉਹ ਆਹੋ, ਇਹ ਤੇ ਹੈ ਹੀ। ਚੱਲ ਵਧੀਆ।
ਰੁਪਿੰਦਰ ਨੂੰ ਮੈਂ ਕੀਤਾ ਸੀ ਫੋਨ, ਤੇ ਫਿਰ ਕਿੱਦਾਂ ਕੀ ਸਲਾਹ ਬਣੀ ਮੰਮੀ?
ਦੱਸੋ ਮੰਮੀ।
ਚਲੋ ਕੋਈ ਨਹੀਂ ਪੁੱਤ, ਚਲ ਜਾਂਦੇ ਆ ਨਾਲ ਤੁਹਾਡੇ ਤੇ ਵਿੱਚੋਂ ਫੇਰਾ ਮਾਰ ਜਿਆ ਕਰਾਂਗੇ, ਹੋਰ ਫਿਰ ਕੀ ਕਰਨਾ।
ਕੋਈ ਨਹੀਂ ਜੋਬਨ, ਤੁਹਾਡੇ ਨਾਲ ਹੀ ਰਹਿਣਾ ਵਾ ਇਹਨਾਂ ਨੇ। ਉਦੋਂ ਦਾ ਮਨ ਨੂੰ ਹੁੰਦਾ ਵੀ ਥੋੜਾ ਜਿਹਾ, ਹੁਣ ਘਰ ਛੱਡ ਕੇ ਜਾਣਾ ਸੌਖਾ ਥੋੜਾ ਹੈਗਾ ਵਾ। ਤੇ ਬਾਕੀ ਕੋਈ ਨਹੀਂ, ਜਾਂਦੇ ਆ ਤੁਹਾਡੇ ਨਾਲ ਤੇ ਵਿੱਚ ਵਾਰ ਫੇਰਾ ਮਾਰ ਜਿਆ ਕਰੋ ਆ ਕੇ ਇੱਥੇ ਵੀ।
ਠੀਕ ਆ। ਨਹੀਂ ਉਹ ਤੇ ਕੋਈ ਗੱਲ ਨਹੀਂ, ਮੈਂ ਵੀ ਕਹਿਣਾ, ਮੈਂ ਕਿਹਾ ਫੇਰਾ ਮਰਾ ਦਿਆ ਕਰਾਂਗੇ ਨਾਲ, ਤੇ ਜਦੋਂ ਜੀ ਕਰੇ ਤੇ ਦੱਸ ਦੇਣ, ਕੋਈ ਗੱਲ ਨਹੀਂ।
ਆਹੋ, ਕਿਉਂਕਿ ਹੁਣ ਤੈਨੂੰ ਵੀ ਪਤਾ ਵੀ ਸ਼ੁਰੂ ਤੋਂ ਹੁਣ ਜਿੱਥੇ ਰਹਿੰਦੇ ਹੋਈਏ ਨਾ ਤੇ ਮਨ ਉੱਥੇ ਜ਼ਿਆਦਾ ਭਿੱਜਦਾ ਵਾ।
ਵੇਖ ਜੋਬਨ ਨੂੰ ਮੇਰਾ ਜਾਣ ਨੂੰ ਦਿਲ ਤੇ ਨਹੀਂ ਕਰਨ ਡਿਆ, ਪਰ ਇਹ ਆ ਵੀ ਹੁਣ ਉਹ ਨਾ ਸਾਰੇ ਤੁਸੀਂ ਕਹਿਣ ਡੇ ਮਜਬੂਰ ਕੀਤਾ ਵਾ ਤੇ ਕੋਈ ਨਹੀਂ ਮੈਂ ਚੱਲ ਜਾਣਾ ਵਾ। ਪਰ ਇਹ ਆ ਜਦੋਂ ਮੇਰਾ ਦਿਲ ਕੀਤਾ ਮੈਂ ਆਇਆ ਕਰਾਂ ਜੀ ਆਪਣੇ ਪਿੰਡ।
ਕੋਈ ਗੱਲ ਨਹੀਂ ਡੈਡੀ ਜੀ, ਫਿਕਰ ਨਾ ਕਰੋ ਤੁਸੀਂ। ਤੁਹਾਡਾ ਜਦੋਂ ਵੀ ਦਿਲ ਕਰਿਆ ਕਰੂਗਾ ਨਾ ਉਹਨੂੰ ਤੇ ਜੋਬਨ ਕੋਈ ਨਹੀਂ ਤੁਹਾਨੂੰ ਨਾਲ ਲੈ ਕੇ ਆਇਆ ਕਰੂਗਾ।
ਡੈਡੀ ਜੀ, ਤੁਹਾਡੇ ਬਹਾਨੇ ਅਸੀਂ ਵੀ ਪਿੰਡੋਂ ਫੇਰਾ ਮਾਰ ਜਿਆ ਕਰਾਂਗੇ। ਨਾਲੇ ਤੁਸੀਂ ਆਪਣੇ ਮਨ ਨੂੰ ਇਦਾਂ ਕਿਉਂ ਸਮਝਾਉਂਦੇ ਜੇ ਵੀ ਮੇਰਾ ਉੱਥੇ ਜੀ ਨਹੀਂ ਲੱਗਣਾ? ਇੱਕ ਵਾਰੀ ਜਾ ਕੇ ਤੇ ਵੇਖੋ, ਹੋ ਸਕੇ ਵੀ ਇੱਥੋਂ ਨਾਲੋਂ ਵੱਧ ਜੀ ਲੱਗ ਜੇ। ਨਾਲੇ ਦੀਦੀ, ਤੁਸੀਂ ਨਾ ਇੰਨੀ ਫਿਕਰ ਕਰੋ, ਤੁਸੀਂ ਜਿੱਦਾਂ ਕਹੋਗੇ ਨਾ ਅਸੀਂ ਉਦਾਂ ਹੀ ਕਰ ਲੈਣਾ ਵਾ। ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਲੈ ਕੇ ਚੱਲੇ ਆਂ ਡੈਡ ਜੀ ਹੁਣਾਂ ਨੂੰ। ਡੈਡ ਜੀ ਹੁਣਾਂ ਦਾ ਜੀ ਲੱਗ ਜਾਣਾ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਮਜਬੂਰ ਹੋ ਕੇ ਜਾਣ, ਪਰ ਸਾਡੀ ਮਜਬੂਰੀ ਆ। ਹੁਣ ਤੁਹਾਡੇ ਸਾਹਮਣੇ ਉੱਥੇ ਘਰ ਬਣ ਗਿਆ ਵਾ, ਵੀਰ ਜੀ ਹੁਣਾਂ ਕਿੰਨਾ ਪੈਸਾ ਲਾਇਆ ਵਾ। ਜੇ ਅਸੀਂ ਅੱਜ ਉੱਥੇ ਨਹੀਂ ਨਾ ਜਾਂਦੇ, ਕੱਲ ਨੂੰ ਸਾਡੀ ਉੱਥੇ ਬੇਇੱਜ਼ਤੀ ਹੁੰਦੀ ਆ।
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ ਆ। ਥਾਂ ਥਾਂ ਤੇ ਹੁਣ ਥੋੜਾ ਘਰ ਬਣਦਾ ਹੈਗਾ ਵਾ, ਫੇਰ ਇੱਥੇ ਇੰਨਾ ਖਰਚਾ ਕਰੋਗੇ ਤੇ ਕੀ ਕਰਨ ਨੂੰ ਕਰਨਾ ਇੰਨਾ, ਹਨਾ?
ਨਾਲੇ
ਕੋਈ ਗੱਲ ਨਹੀਂ, ਡੈਡੀ ਜੀ ਹੁਣਾਂ ਦੋ ਚਾਰ ਦਿਨ ਹੋਣਾ ਆ, ਇਹਨਾਂ ਦਾ ਮਨ ਆਪੇ ਬਦਲ ਜਾਣਾ ਆ। ਫਿਰ ਇਹਨਾਂ ਦਾ ਵੇਖੋ ਉਦੋਂ ਉੱਥੋਂ ਉਹਨੂੰ ਦਿਲ ਨਹੀਂ ਕਰਿਆ ਕਰਨਾ।
ਨਾਲੇ ਨਾ ਦੀਦੀ, ਸਾਡੀ ਵੀ ਮਜਬੂਰੀ ਆ। ਮੈਂ ਚਾਹੁੰਦੀ ਆ ਵੀ ਹੁਣ ਮੈਂ ਵੀ ਡਿਊਟੀ ਜਾਇਆ ਕਰਨਾ ਵਾ, ਮੰਮੀ ਜੀ ਹੁਣੀ ਸਾਡੇ ਕੋਲ ਰਹਿਣਗੇ।
ਹਾਂ।
ਮੈਨੂੰ ਪਤਾ ਕਿੰਨਾ ਆਸਰਾ ਵਾ। ਮੈਂ ਵੀ ਚਾਹੁੰਦੀ ਆ ਵੀ ਸਾਡੇ ਨਾਲ ਰਹਿਣ ਮੰਮੀ ਹੁਣੀ। ਜੇ ਇੱਦਾਂ ਇੱਕ ਘਰ ਇਹ ਰਹਿਣਗੇ, ਇੱਕ ਘਰ ਅਸੀਂ ਰਵਾਂਗੇ, ਤੇ ਲੋਕਾਂ ਮਿਹਣੇ ਨਹੀਂ ਮਾਰਨੇ ਵੀ ਅੱਜ ਘਰ ਬਾਹਰ ਵਾਲੇ ਹੋ ਗਏ ਆ ਤੇ ਮਾਪਿਆਂ ਨੂੰ ਪੁੱਛਦੇ ਨੀ।
ਨਹੀਂ ਨਹੀਂ ਭਾਬੀ,
ਨਹੀਂ ਨਹੀਂ ਪੁੱਤ, ਤੂੰ ਹਾਂ ਗੱਲ ਨਾ ਸਮਝ।
ਤੁਸੀਂ ਇਕੱਠੇ ਹੋ ਕੇ ਰਹੋ।
ਚੱਲ ਜੋਤ ਡਿਊਟੀ ਜਾਇਆ ਕਰੂਗੀ, ਮੈਂ ਆਉਂਦੇ ਨੂੰ ਰੋਟੀ ਪਾਣੀ ਬਣਾਇਆ ਕਰੂੰਗੀ। ਡੈਡੀ ਇਹਦੇ ਵੀ ਤੇ ਐਵੇਂ ਜਿੱਦ ਲੈ ਕੇ ਬੈਠੇ ਆ, ਇਹਨਾਂ ਦਾ ਵੀ ਦਿਲ ਲੱਗ ਹੀ ਜਾਣਾ ਵਾ ਉੱਥੇ।
ਉਹ ਚਲੋ ਮੰਮੀ ਜੀ, ਏਦਾਂ ਰਲ ਮਿਲ ਕੇ ਰਹੋਗੇ ਨਾ ਤੇ ਮੈਨੂੰ ਵੀ ਸੱਚੀ ਇੰਨੀ ਖੁਸ਼ੀ ਹੋਊਗੀ ਨਾ ਵੀ ਚੱਲ ਆਪਣੇ ਘਰ ਵਧੀਆ ਰਹਿਣ ਦੇ ਆ ਹੁਣ।
ਸਹੀ ਗੱਲ ਵਾ।
ਠੀਕ ਆ ਨਾ ਭਾਬੀ?
ਕੋਈ ਨਹੀਂ ਮੰਮੀ ਜੀ, ਕੰਮ ਦੀ ਨਾ ਤੁਸੀਂ ਫਿਕਰ ਕਰਿਆ ਕਰੋ, ਕੰਮ ਤੇ ਮੈਂ ਝੱਟ ਕਰ ਲੈਣਾ ਵਾ। ਬਸ ਇਹ ਆ ਵੀ ਤੁਸੀਂ ਸਾਡੇ ਕੋਲ ਰਵੋਗੇ ਨਾ, ਫਿਰ ਖਿਆਲ ਥੋੜਾ ਘੱਟ ਜਾਂਦਾ ਆ।
ਲੈ ਪੁੱਤ, ਇੱਥੇ ਵੀ ਤੇ ਮੈਂ ਕਰਦੀ ਆ ਇਕੱਲੀ, ਜੇ ਉੱਥੇ ਕਰ ਦੂੰਗੀ ਤੇ ਮੈਨੂੰ ਕਿਹੋ ਚੱਲਿਆ ਵਾ।
ਹਾਂਜੀ।
ਉਹ ਨਹੀਂ ਨਹੀਂ ਅੰਮੀ ਜੀ, ਕੰਮ ਦੀ ਕਿਹੜੀ ਗੱਲ ਹੁੰਦੀ ਆ, ਇਹ ਤੇ ਐਵੇਂ ਬਣਿਆ ਵਾ ਕਿ ਉਹ ਕੰਮ ਕਰ ਲਓ, ਕੰਮ ਦਾ ਕਿਤੇ ਕਿੰਨਾ ਕੁ ਭਾਰ ਹੁੰਦਾ ਵਾ।
ਨਾਲੇ ਉਹਨੇ ਵੀ ਜਾਇਆ ਕਰਨਾ ਡਿਊਟੀ, ਥੱਕੀ ਹਾਰੀ ਨੇ ਤਾਂ ਉੱਥੋਂ ਆਇਆ ਕਰਨਾ।
ਨਾ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਰਲ ਮਿਲ ਕੇ ਜਾਓ, ਆਪਣਾ ਕਰੋ ਸਮਾਨ ਸਮੂਨ ਪੈਕ ਤੇ ਤੁਸੀਂ ਜਾਓ ਆਪਣੇ ਨਵੇਂ ਘਰ, ਤੇ ਫਿਰ ਹੁਣ ਅਸੀਂ ਤੁਹਾਡੇ ਕੋਲ ਉੱਥੇ ਹੀ ਆਵਾਂਗੇ।
ਚਲੋ ਠੀਕ ਆ, ਕੋਈ ਗੱਲ ਨੀ।
ਉਹ ਡੈਡੀ ਜੀ ਹੁਣ ਜੋਬਨ ਹੋਣੀ ਆਸ ਕਰਕੇ ਆਏ ਆ, ਤੇ ਤੁਸੀਂ ਏਦਾਂ ਨਾ ਕਰੋ, ਹੁਣ ਨਾਲ ਚਲੋ ਉਹਨਾਂ ਦੇ।
ਮੈਂ ਤਾਂ ਪੁੱਤ ਕਹਿਣ ਡਿਆ ਵਾਂ ਵੀ ਤੁਸੀਂ ਸਾਰੇ ਕਹਿੰਦੇ ਜੇ ਤੇ ਅਸੀਂ ਚੱਲ ਜਾਂਦੇ ਫਿਰ।
ਜਦੋਂ ਤੁਹਾਡਾ ਜੀ ਕਰਿਆ ਕਰੂਗਾ ਆਪੇ ਤੁਹਾਡੇ ਨਾਲ ਆ ਜਾਇਆ ਕਰੂਗਾ। ਅਸੀਂ ਕਿਹੜਾ ਘਰ ਵੇਚ ਦੇਣਾ ਵਾ।
ਨਹੀਂ, ਓਏ ਆਹੋ, ਇਹ ਤੇ ਗੱਲ ਤੁਹਾਡੀ ਠੀਕ।
ਨਾਲੇ ਸਾਧਨ ਭਾਜੀ ਸਭ ਕੁਝ ਹੈਗਾ ਵਾ। ਹੈਂ, ਚਲੋ ਅੱਜ ਮੋਟਰਸਾਈਕਲ ਵਾ, ਕੱਲ ਨੂੰ ਗੱਡੀ ਵੀ ਤੇ ਲੈਣੀ ਆ।
ਉਹੋ ਤੇ ਗੱਲ ਵਾ।
ਤੇ ਭਾਵੇਂ ਜੇ ਆਪਣਾ ਇਕੱਲਿਆਂ ਦਾ ਵੀ ਜੀ ਕਰੇ, ਬੇਸ਼ੱਕ ਇਕੱਲੇ ਆ ਜਾਣ, ਹੈ ਕਿ ਨਹੀਂ?
ਉਹ ਆਹੋ, ਇਹ ਤੇ ਹੈ ਹੀ ਆ। ਆਹੋ।
ਤੇ ਫਿਰ ਕੀ, ਇੱਥੇ ਫੇਰਾ ਪੂਰਾ ਮਾਰ ਜਾਣ, ਬਹਿਣ ਖਲੋਣ ਆਪੇ।
ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਫੇਰਾ ਮਾਰ ਜਿਆ ਕਰਾਂਗੇ ਇੱਥੇ। ਕਿੰਨੀ ਕੁ ਦੂਰ ਆ ਕਿਤੇ।
ਚਲੋ ਠੀਕ।
ਰੁਪਿੰਦਰ, ਜੋਤ ਪੁੱਤ, ਮੇਰੀ ਗੱਲ ਸੁਣਿਓ।
ਹੋਰ ਸੁਣਾ ਫਿਰ ਜੋਬਨ?
ਵਧੀਆ ਭਾਜੀ।
ਜੋਬਨ, ਹੁਣ ਪਹਿਲੀਆਂ ਗੱਲਾਂ ਛੱਡੋ ਤੇ ਗਾੜੀ ਸੋਚੋ ਵੀ ਕੀ ਕਰਨਾ ਵਾ।
ਵੀਰ ਜੀ, ਮੇਰਾ ਵੀ ਇਹੋ ਇਰਾਦਾ ਵਾ, ਜਿੱਥੇ ਹੁਣ ਮੈਨੂੰ ਪੈਲੀ ਮਿਲੀ ਹੈ ਨਾ ਨਵੇਂ ਥਾਂ, ਮੇਰਾ ਇਰਾਦਾ ਵਾ ਵੀ ਉੱਥੇ ਸਰਵਿਸ ਸਟੇਸ਼ਨ ਆਪਣਾ ਬਣਾ ਕੇ ਨਾ ਤੇ ਉੱਥੇ ਹੀ ਕੰਮ ਸ਼ੁਰੂ ਕਰਾਂ।
ਆਹੋ। ਅੱਛਾ।
ਹੁਣ ਮੈਂ ਇੱਥੇ ਵੀ ਤੇ ਕਰਨ ਹੀ ਡਿਆ ਹਾਂ, ਕਿਸੇ ਦੇ ਥੱਲੇ ਕਰਨ ਡਿਆ ਹਾਂ ਕੰਮ, ਤੇ ਤਨਖਾਹ ਹੋਣੀ ਦਸ ਬਾਰਾਂ ਹਜ਼ਾਰ।
ਹੂੰ ਹੂੰ
ਡੈਡੀ, ਤੁਹਾਡਾ ਕੀ ਵਿਚਾਰ, ਠੀਕ ਆ?
ਹੂੰ।
ਮੈਂ ਤਾਂ ਕਹਿੰਦਾ ਠੀਕ ਆ ਜੋਬਨ, ਬਾਕੀ ਤੂੰ ਕੰਮ ਚਲਾ ਤੇ ਮੈਂ ਤੇਰਾ ਸਾਥ ਵੀ ਦਊਂਗਾ।
ਕੀ ਕਰਨ ਡੇ ਤੁਸੀਂ?
ਕੋਈ ਨਹੀਂ, ਵਿਹਲੇ ਫੋਨ ਚਲਾਉਣੇ, ਕੀ ਕਰਨਾ।
ਮੈਂ ਬਾਹਰ ਵੇਖਣ ਡਈ ਤੁਹਾਨੂੰ।
ਮੈਂ ਇੱਥੇ ਬੈਠਾ ਸੀ।
ਮੈਂ ਕਿਹਾ ਪਤਾ ਨਹੀਂ ਕਿੱਥੇ ਚੱਲ ਗਏ ਆ।
ਤੇ ਫੋਨ ਫਾਨ ਚਲਾਉਣ ਦੇ, ਕੰਮ ਤਾਂ ਹੈ ਨਹੀਂ ਕੋਈ, ਮੀਂਹ ਆਉਣ ਡਿਆ ਬਾਹਰ ਮਾੜਾ ਜਿਹਾ।
ਹਾਂਜੀ, ਮੀਂਹ ਆਉਣ ਡਿਆ ਵਾ ਤੇ ਮੈਂ ਵੀ ਗੱਲ ਕਰਨਾ ਸੀ ਤੁਹਾਡੇ ਨਾਲ।
ਕਿਹੜੀ ਗੱਲ, ਕੀ ਹੋ ਗਿਆ ਹੁਣ?
ਹੋਇਆ ਤੇ ਕੁਛ ਨਹੀਂ ਆ, ਤੇ ਉਹਨਾਂ ਨੇ ਜਾਣਾ ਯਾਰ ਪਿੰਡ, ਜੋਬਨ ਦਾ ਫੋਨ ਆਇਆ ਸੀ।
ਹੁਣ?
ਹਾਂਜੀ, ਉਹ ਆਏ ਹੋਣੇ ਨਾ ਉੱਥੇ ਪਿੰਡ।
ਉਹ ਦੱਸਿਆ ਤੂੰ ਮੈਨੂੰ, ਜੋਬਨ ਨਹੀਂ ਆਏ ਪਿੰਡ।
ਹਾਂਜੀ, ਤੇ ਕਹਿਣ ਡਈ ਸੀ ਜਾਣ ਵੱਲੋਂ ਸਾਨੂੰ ਵੀ, ਤੇ ਮੈਂ ਕਿਹਾ ਇੱਦਾਂ ਚੰਗੇ ਨਹੀਂ ਲੱਗੀਦਾ, ਐਵੇਂ ਬੇਇੱਜ਼ਤੀ ਮਹਿਸੂਸ ਕਰਨਗੇ।
ਕੋਈ ਗੱਲਬਾਤ ਹੋਈ ਉੱਥੇ ਕੋਈ ਜਾਂ ਕਿੱਦਾਂ?
ਨਹੀਂ, ਗੱਲਬਾਤ ਨਹੀਂ ਹੋਈ, ਸਮਝਾਉਣਾ ਹੀ ਹੋਣਾ ਵਾ ਮੰਮੀ ਡੈਡੀ ਨੂੰ।
ਉਹ ਚੱਲ ਲਵਲੀ ਸਿਆਣਾ ਵਾ, ਲਵਲੀ ਨੂੰ ਸਮਝਾ ਦੇਣਾ ਆਪੇ ਹੀ।
ਹਾਂਜੀ, ਮੈਂ ਤੇ ਕਿਹਾ ਸੀ, ਮੈਂ ਕਿਹਾ ਤੁਸੀਂ ਦੋਵੇਂ ਜਾਣੇ ਚੱਲ ਜਾਓ, ਤੁਹਾਡੀ ਦੋਵਾਂ ਦੀ ਜ਼ਿਆਦਾ ਲੋੜ ਵਾ ਉੱਥੇ।
ਪਤਾ ਗੱਲ ਕੀ ਆ, ਐਵੇਂ ਕਹਿਣਗੇ ਨਾ ਮਾਸਟਰ ਜੀ ਹੁਣੀ ਵੀ ਘਰ ਦਾ ਤਮਾਸ਼ਾ ਬਣਦਾ ਵਾ, ਬਾਹਰ ਲੋਕਾਂ ਨੂੰ ਪਤਾ ਲੱਗਣ ਡਿਆ ਵਾ।
ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ।
ਉਹ ਚੰਗੇ ਜਿਹੇ ਨਹੀਂ ਲੱਗੀਦਾ, ਉਹਨਾਂ ਦੋਵਾਂ ਨੂੰ ਭੇਜ ਦਿੰਦੇ ਆ।
ਮੈਂ ਤੇ ਕਿਹਾ, ਮੈਂ ਕਿਹਾ ਜੇ ਲੋੜ ਹੋਊਗੀ ਨਾ, ਕੋਈ ਗੱਲ ਨਹੀਂ, ਸਾਨੂੰ ਫੋਨ ਕਰ ਦਿਓ, ਕਿੰਨੀ ਕੁ ਦੂਰ ਆ, ਅਸੀਂ ਆ ਜਾਂਗੇ।
ਲੋੜ ਉੱਥੇ ਚੱਲ ਕਾਹਦੀ ਪੈਣੀ ਆ, ਕੋਈ ਗੱਲ ਨੀ, ਮੈਂ ਲਵਲੀ ਨੂੰ ਸਮਝਾ ਕੇ ਭੇਜਣਾ ਵਾ ਵੀ ਜਾ ਕੇ ਤੇ ਗੱਲ ਨਿਬੇੜ ਕੇ ਆ, ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ।
ਕਹਿ ਦੇਣਾ ਰੁਪਿੰਦਰ ਨੂੰ ਤਾਂ ਗੁੱਸਾ ਨਾ ਕਰੇ, ਉਦੋਂ ਦੀ ਗੱਲ ਨਹੀਂ ਹੈ ਕੋਈ, ਉਦਾਂ ਆਪਾਂ ਚੱਲ ਜਾਣਾ ਇਹ ਨਾਲ।
ਤੁਸੀਂ ਕਰ ਲਓ ਲਵ ਨਹੀਂ, ਮੈਂ ਕਹਿ ਤਾ ਉੱਦਾਂ ਨਹੀਂ ਨਹੀਂ, ਗੁੱਸਾ ਤਾਂ ਨਹੀਂ ਕਰਦੇ। ਹਾਂਜੀ ਹਾਂਜੀ, ਨਹੀਂ ਪਤਾ ਉਹਨੂੰ, ਸਮਝਦਾਰ ਉਹ ਵੀ।
ਕਹਿ ਅੱਛਾ।
ਹਾਂਜੀ, ਤੁਸੀਂ ਕਰ ਲਓ ਲਵਲੀ ਨਾਲ ਗੱਲ।
ਕੋਈ ਗੱਲ ਨੀ, ਮੈਂ ਕਹਿਣਾ ਲਵਲੀ ਨੂੰ ਭੇਜ ਦਿੰਦਾ ਮੈਂ।
ਹਾਂਜੀ। ਠੀਕ।
ਉਹ ਲਵਲੀ ਸਮਝਦਾਰੀ ਆ ਆਪ, ਉਹਨੇ ਕਹਿਣਾ ਬਾਰ-ਬਾਰ ਕਹਿੰਦੇ ਆ ਭਾਜੀ ਮੈਨੂੰ, ਕੋਈ ਗੱਲ ਨਹੀਂ, ਉਹਨੇ ਆਪ ਹੀ ਵੇਖ ਲੈਣਾ ਸਭ ਕੁਛ।